ਸੀਆਈਏ ਸਟਾਫ ਵੱਲੋਂ ਰਾਮ ਸ਼ਰਨਮ ਕਲੋਨੀ ਦੇ ਇੱਕ ਘਰ ਵਿੱਚ ਜੂਆ ਖੇਡਦੇ ਕੁਝ ਜਵਾਰੀਆਂ ਨੂਰੰਗੀ ਹੱਥੀ ਲੱਖਾਂ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਗਿਆ। ਮਾਮਲੇ ਵਿੱਚ ਥਾਣਾ ਸਿਟੀ ਗੁਦਾਸਪੁਰ ਵਿੱਚ ਚਾਰ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਜੋ ਕਿ ਵੱਡੀਆਂ ਬਾਜ਼ੀਆਂ ਲਗਾਉਂਦੇ ਸਨ ਅਤੇ ਇਹਨਾਂ ਵਿੱਚੋਂ ਕੁਝ ਵਿਅਕਤੀਆਂ ਉੱਪਰ ਪਹਿਲਾਂ ਵੀ ਜੂਆ ਖੇਡਣ ਦਾ ਮਾਮਲਾ ਦਰਜ ਹੈ। ਆਓ ਦਿਖਾਉਨੇ ਆ ਪੱਤਰਕਾਰ ਲਾਫਰੀਦ ਦੀ ਇਹ ਪੂਰੀ ਰਿਪੋਰਟ ਕਿਆਰ ਦੀ ਨਿਊਜ਼ ਨੈਟਵਰਕ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾਰਦ ਅਸਾਂ ਦੇ ਖਿਲਾਫ ਵੀ ਮਹਿੰਮ ਚਲਾਈ ਹੋਈ ਹੈ ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸਹੀ ਹੈ कपल ਕੌਸ਼ਲ ਜੀ ਨੇ ਆਪਣੀ ਸਮੇਤ ਪੁਰਸ ਪਾਰਟੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ ਦਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ 25 ਕਲੋਨੀ ਆਈਟੀ ਗੁਰਦਾਸਪੁਰ ਚੇਤਨ ਓਰੀ ਪੁੱਤਰ ਜਗਵਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਗੁਰਦਾਸਪੁਰ ਮੱਖੋ ਪੁੱਤਰ ਜੀਤਰਾਮ ਵਾਸੀ ਮਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਰਖਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ ਜੋ ਕਿ ਤਾਸ਼ ਦੇ ਪਤੇ ਤੇ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰਨਰੀ ਮੌਕੇ ਵੀਡੀਓਗ੍ਰਾਫੀ ਕਰਾਈ ਗਈ ਨਰਾਨੇ ਵੀਡੀਓਗ੍ਰਾਫੀ ਜਾਂ ਤਰਾਸ਼ੀ ਦਰਾਨਿਆਂ ਨਾਲ ਕੋਲ 528300 ਰੁਪਏ ਦੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ ਇੱਥੇ ਇਹਨਾਂ ਮੌਕੇ ਤੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਮਾਰਵਿਚ ਮਕਰਮਾ ਨੰਬਰ 96 ਮਿਤੀ 13 ਸਤ 2024 ਅnder ਸੈਕਸ਼ਨ ਗੈਂਬਲਿੰਗ 13 A ਗੈਂਬਲਿੰਗ ਐਕਟ ਅਧੀਨ ਕੀਤਾ ਤੁਨਸੀਟੇਕ ਦਾਸਪੁਰ ਵਿੱਚ ਤੇ ਉਹਨਾਂ ਸਰਦ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਲੋਕ ਹੈਗੇ ਨੇ ਕੀ ਕੰਮ ਕਰਦੇ ਨੇ ਉ ਤਾਂ ਉਹ ਕੰਮ ਕਰਦੇ ਹੈ ਕਿਸੇ ਲਾ ਇਹ ਲੋਕਲ ਵੈਸੇ ਕੋਈ ਕਪੜੇ ਦਾ ਕੰਮ ਕਰਦਾ ਕੋਈ ਪੂ ਰੇੜੀ ਫੜੀ ਦਾ ਕੰਮ ਕਰਦਾ ਹੈ ਹੋਰ ਇਹਨਾਂ ਦਾ ਛੋਟਾ-ਮੋਟਾ ਕਰਵੋਰ ਹੈਗਾ। ਜਿਹੜੀ ਕੋਈ ਪਹਿਲਾਂ ਤੋਂ ਮਾਮਲੇ ਦਰਤੇ ਜੀ ਕਿਸ ਸਮਝ ਨਹੀਂ। ਨਹੀਂ ਅਸੀਂ ਹੋਰ ਇਸ ਫਰਦਰ ਅਸੀਂ ਇਹਨਾਂ ਨੇ ਅਡਰੈਸ ਕਰਕੇ ਇਹਨਾਂ ਨੂੰ ਫਰਮਾਨ ਲਵਾਵਾਂਗੇ ਫਰਦਰ ਉਪਸ਼ਿਸ਼ ਕਰਾਂਗੇ। ਜਿਹੜੀ ਜਗ੍ਹਾ ਤੇ ਖੇਡ ਰਹੇ ਸੀ ਉਹ ਜਗ੍ਹਾ ਕਿਦੀ ਸੀ ਉਹ ਤੇ ਕੁਛ ਨਹੀਂ ਕਿਹਾ। ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਪਸ਼ਿਕ ਕੇ ਜਿਵੇਂ ਕਿ ਬੇਵਾਰ ਜਾਂ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ। ਤੇ ਜਗ੍ਹਾ ਜਿਹੜੀ ਹੈਗੀ ਹੈ ਪਲੇਸ ਨਹੀਂ ਦੱਸਦੇ ਪ੍ਰੋਪਰ। ਇਹ ਸਿਰਫ ਜਵਾਰੀ ਨੇ ਕਿ ਜਦ ਦੜਾ ਸੱਟਾ ਜਾਂ ਹੋਰ ਬੈਡਮਿੰਟਨ ਵੀ ਲੋਕ ਦੇ ਤੱਕ ਪਛਾਣਦੇ। ਇਹ ਜੁਬਾ ਹੀ ਖੇਡਦੇ ਨੇ ਲੋਕ। ਟੋਟਲ ਕਿੰਨੇ ਹੁੰਦਾ ਗਿਰ ਸਕਦੇ ਹੈ ਜੀ ਇਹ ਜੋ 4 ਮਹੀਨੇ ਰੈਸਟ ਹੋਏ ਨੇ ਹੁੰਦਾ